ਦਸਵੀਂ ਪਾਸ ਦੇ ਲਈ ਬੰਪਰ ਭਰਤੀਆਂ ਨਿਕਲੀਆਂ ਨੇ, ਤਾਂ ਜਲਦੀ ਜਲਦੀ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਵੀ ਇਹ ਮੌਕਾ ਨਿਕਲ ਨਾ ਜਾਏ। ਦਰਅਸਲ ਐਮਟੀਐਸ ਤੇ ਹੌਲਦਾਰ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਪ੍ਰਕਿਰਿਆ ਸਤਾਈ ਜੂਨ ਤੋਂ ਸ਼ੁਰੂ ਹੋਈ ਹੈ ਤੇ ਇਕੱਤੀ ਜੁਲਾਈ ਆਖਰੀ ਮਿਤੀ ਹੈ, ਤਾਂ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਆ ਮੌਕਾ ਨਾ ਨਿਕਲ ਜਾਏ। ਦਸਵੀਂ ਪਾਸ ਦੇ ਲਈ ਐਸਐਸਸੀ ਐਮਟੀਐਸ ਭਰਤੀ ਦੇ ਲਈ ਤਿਰਾਸੀ ਸੌ ਛੱਬੀ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਤੇ ਇਸ ਦੇ ਲਈ ਅਰਜ਼ੀ ਫਾਰਮ ਇਕੱਤੀ ਜੁਲਾਈ ਤੱਕ ਭਰੇ ਜਾਣਗੇ। ਸਿਲੈਕਸ਼ਨ ਕਮਿਸ਼ਨ ਨੇ ਇਸ ਨੂੰ ਲੈ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਜਾਰੀ ਕਰ ਦਿੱਤਾ ਹੈ। ਤਿਰਾਸੀ ਸੌ ਛੱਬੀ ਅਸਾਮੀਆਂ ਨੇ ਇਸ ਦੇ ਲਈ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ ਨੇ। ਤੁਸੀਂ ਆਨਲਾਈਨ ਜਿਹੜਾ ਹੈ ਇਹ ਅਰਜ਼ੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਭਰਤੀ ਦੇ ਲਈ ਫੀਸ ਕਿੰਨੀ ਰੱਖੀ ਗਈ ਹੈ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦਰਅਸਲ ਜਨਰਲ ਵਰਗ, ਹੋਰ ਪਿਛੜੀਆਂ ਸ਼੍ਰੇਣੀਆਂ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ ਇਹ ਫੀਸ ਸੌ ਰੁਪਏ ਹੈ, ਜਦਕਿ ਹੋਰ ਸ਼੍ਰੇਣੀਆਂ ਦੇ ਲਈ ਕੋਈ ਵੀ ਫੀਸ ਨਹੀਂ ਰੱਖੀ ਗਈ। ਐਸਐਸਸੀ ਐਮਟੀਐਸ ਭਰਤੀ ਦੇ ਲਈ ਉਮਰ ਸੀਮਾ ਜੋ ਕਿ ਘੱਟ ਤੋਂ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਪੱਚੀ ਸਾਲ ਰੱਖੀ ਗਈ ਹੈ, ਜਿਸ ਦੇ ਲਈ ਉਮਰ ਨੋਟੀਫਿਕੇਸ਼ਨ ਵੀ ਜਾਰੀ ਹੋਇਆ। ਤਾਂ ਇੱਥੇ ਦੱਸ ਦਈਏ ਕਿ ਜਿਹੜੀਆਂ ਹੋਰ ਸ਼੍ਰੇਣੀਆਂ ਨੇ ਉਹਨਾਂ ਨੂੰ ਸਰਕਾਰੀ ਨਿਯਮਾਂ ਦੇ ਵਿੱਚ ਥੋੜੀ ਜਿਹੀ ਛੂਟ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਦਸਵੀਂ ਪਾਸ ਹੋਣੇ ਚਾਹੀਦੇ ਹੋ। ਇਸ ਦੇ ਨਾਲ ਹੀ ਭਰਤੀ ਅਰਜ਼ੀ ਪ੍ਰਕਿਰਿਆ ਆਨਲਾਈਨ ਹੋਵੇਗੀ, ਜਿਸ ਦੇ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਪਹਿਲਾਂ ਡਾਊਨਲੋਡ ਕਰੋ ਤੇ ਉੱਥੋਂ ਇਸ ਦੀ ਪੂਰੀ ਜਾਣਕਾਰੀ ਲੈ ਲਓ। ਹੁਣ ਤੁਹਾਨੂੰ ਅਪਲਾਈ ਆਨਲਾਈਨ ਤੇ ਕਲਿੱਕ ਕਰਨਾ ਹੋਵੇਗਾ ਤੇ ਇੱਥੇ ਬਿਨੇ ਪੱਤਰ ਦੇ ਵਿੱਚ ਮੰਗੀ ਗਈ ਸਾਰੀ ਜਾਣਕਾਰੀ ਸਹੀ ਢੰਗ ਦੇ ਨਾਲ ਭਰ ਕੇ ਤੁਸੀਂ ਆਪਣੀ ਅਰਜ਼ੀ ਦੀ ਫੀਸ ਅਦਾ ਕਰਨੀ ਹੈ ਤੇ ਸਬਮਿਟ ਤੇ ਕਲਿੱਕ ਕਰਕੇ ਤੁਹਾਡੀ ਐਪਲੀਕੇਸ਼ਨ ਜਿਹੜੀ ਆ ਉਹ ਸਬਮਿਟ ਹੋ ਜਾਵੇਗੀ। ਇਸ ਦਾ ਪ੍ਰਿੰਟ ਆਊਟ ਸੁਰੱਖਿਅਤ ਰੱਖ ਲੈਣਾ ਤਾਂ ਜੋ ਭਵਿੱਖ ਦੇ ਵਿੱਚ ਤੁਹਾਡੇ ਕੰਮ ਆ ਸਕੇ। ਤਾਂ ਦਸਵੀਂ ਪਾਸ ਦੇ ਲਈ ਬੰਪਰ ਭਰਤੀਆਂ ਨਿਕਲੀਆਂ ਨੇ। ਐਮਟੀਐਸ ਤੇ ਹੌਲਦਾਰ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਤਾਂ ਅੱਜ ਹੀ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਇਹ ਮੌਕਾ ਨਾ ਨਿਕਲ ਜਾਏ। ਇਕੱਤੀ ਜੁਲਾਈ ਆਖਰੀ ਤਰੀਕ ਹੈ। ਦਸਵੀਂ ਪਾਸ ਦੇ ਲਈ ਬੰਪਰ ਭਰਤੀਆਂ ਨਿਕਲੀਆਂ ਨੇ, ਤਾਂ ਜਲਦੀ ਜਲਦੀ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਵੀ ਇਹ ਮੌਕਾ ਨਿਕਲ ਨਾ ਜਾਏ। ਦਰਅਸਲ ਐਮਟੀਐਸ ਤੇ ਹੌਲਦਾਰ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਪ੍ਰਕਿਰਿਆ ਸਤਾਈ ਜੂਨ ਤੋਂ ਸ਼ੁਰੂ ਹੋਈ ਹੈ ਤੇ ਇਕੱਤੀ ਜੁਲਾਈ ਆਖਰੀ ਮਿਤੀ ਹੈ, ਤਾਂ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਆ ਮੌਕਾ ਨਾ ਨਿਕਲ ਜਾਏ। ਦਸਵੀਂ ਪਾਸ ਦੇ ਲਈ ਐਸਐਸਸੀ ਐਮਟੀਐਸ ਭਰਤੀ ਦੇ ਲਈ ਤਿਰਾਸੀ ਸੌ ਛੱਬੀ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਤੇ ਇਸ ਦੇ ਲਈ ਅਰਜ਼ੀ ਫਾਰਮ ਇਕੱਤੀ ਜੁਲਾਈ ਤੱਕ ਭਰੇ ਜਾਣਗੇ। ਸਿਲੈਕਸ਼ਨ ਕਮਿਸ਼ਨ ਨੇ ਇਸ ਨੂੰ ਲੈ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਜਾਰੀ ਕਰ ਦਿੱਤਾ ਹੈ। ਤਿਰਾਸੀ ਸੌ ਛੱਬੀ ਅਸਾਮੀਆਂ ਨੇ, ਇਸ ਦੇ ਲਈ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ ਨੇ। ਤੁਸੀਂ ਆਨਲਾਈਨ ਜਿਹੜਾ ਹੈ ਇਹ ਅਰਜ਼ੀਆਂ ਦੇ ਲਈ ਅਪਲਾਈ ਕਰ ਸਕਦੇ ਹੋ। ਭਰਤੀ ਦੇ ਲਈ ਫੀਸ ਕਿੰਨੀ ਰੱਖੀ ਗਈ ਹੈ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦਰਅਸਲ ਜਨਰਲ ਵਰਗ, ਹੋਰ ਪਿਛੜੀਆਂ ਸ਼੍ਰੇਣੀਆਂ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ ਇਹ ਫੀਸ ਸੌ ਰੁਪਏ ਹੈ, ਜਦਕਿ ਹੋਰ ਸ਼੍ਰੇਣੀਆਂ ਦੇ ਲਈ ਕੋਈ ਵੀ ਫੀਸ ਨਹੀਂ ਰੱਖੀ ਗਈ। ਐਸਐਸਸੀ ਐਮਟੀਐਸ ਭਰਤੀ ਦੇ ਲਈ ਉਮਰ ਸੀਮਾ ਜੋ ਕਿ ਘੱਟ ਤੋਂ ਘੱਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਪੱਚੀ ਸਾਲ ਰੱਖੀ ਗਈ ਹੈ, ਜਿਸ ਦੇ ਲਈ ਉਮਰ ਨੋਟੀਫਿਕੇਸ਼ਨ ਵੀ ਜਾਰੀ ਹੋਇਆ। ਤਾਂ ਇੱਥੇ ਦੱਸ ਦਈਏ ਕਿ ਜਿਹੜੀਆਂ ਹੋਰ ਸ਼੍ਰੇਣੀਆਂ ਨੇ ਉਹਨਾਂ ਨੂੰ ਸਰਕਾਰੀ ਨਿਯਮਾਂ ਦੇ ਵਿੱਚ ਥੋੜੀ ਜਿਹੀ ਛੂਟ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਦਸਵੀਂ ਪਾਸ ਹੋਣੇ ਚਾਹੀਦੇ ਹੋ। ਇਸ ਦੇ ਨਾਲ ਹੀ ਭਰਤੀ ਅਰਜ਼ੀ ਪ੍ਰਕਿਰਿਆ ਆਨਲਾਈਨ ਹੋਵੇਗੀ, ਜਿਸ ਦੇ ਲਈ ਤੁਸੀਂ ਨੋਟੀਫਿਕੇਸ਼ਨ ਨੂੰ ਪਹਿਲਾਂ ਡਾਊਨਲੋਡ ਕਰੋ ਤੇ ਉੱਥੋਂ ਇਸ ਦੀ ਪੂਰੀ ਜਾਣਕਾਰੀ ਲੈ ਲਓ। ਹੁਣ ਤੁਹਾਨੂੰ ਅਪਲਾਈ ਆਨਲਾਈਨ ਤੇ ਕਲਿੱਕ ਕਰਨਾ ਹੋਵੇਗਾ ਤੇ ਇੱਥੇ ਬਿਨੇ ਪੱਤਰ ਦੇ ਵਿੱਚ ਮੰਗੀ ਗਈ ਸਾਰੀ ਜਾਣਕਾਰੀ ਸਹੀ ਢੰਗ ਦੇ ਨਾਲ ਭਰ ਕੇ ਤੁਸੀਂ ਆਪਣੀ ਅਰਜ਼ੀ ਦੀ ਫੀਸ ਅਦਾ ਕਰਨੀ ਹੈ ਤੇ ਸਬਮਿਟ ਤੇ ਕਲਿੱਕ ਕਰਕੇ ਤੁਹਾਡੀ ਐਪਲੀਕੇਸ਼ਨ ਜਿਹੜੀ ਆ ਉਹ ਸਬਮਿਟ ਹੋ ਜਾਵੇਗੀ। ਇਸ ਦਾ ਪ੍ਰਿੰਟ ਆਊਟ ਸੁਰੱਖਿਅਤ ਰੱਖ ਲੈਣਾ ਤਾਂ ਜੋ ਭਵਿੱਖ ਦੇ ਵਿੱਚ ਤੁਹਾਡੇ ਕੰਮ ਆ ਸਕੇ। ਤਾਂ ਦਸਵੀਂ ਪਾਸ ਦੇ ਲਈ ਬੰਪਰ ਭਰਤੀਆਂ ਨਿਕਲੀਆਂ ਨੇ। ਐਮਟੀਐਸ ਤੇ ਹੌਲਦਾਰ ਅਸਾਮੀਆਂ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਤਾਂ ਅੱਜ ਹੀ ਅਪਲਾਈ ਕਰ ਲਓ, ਕਿਤੇ ਤੁਹਾਡੇ ਹੱਥੋਂ ਇਹ ਮੌਕਾ ਨਾ ਨਿਕਲ ਜਾਏ। ਇਕੱਤੀ ਜੁਲਾਈ ਆਖਰੀ ਤਰੀਕ ਹੈ।